ਸਾਨੂੰ 4 ਸਾਲ ਹੋ ਗਏ ਕੰਮ ਕਰਿਆ ਨੂੰ, ਠੰਡਾ 'ਚ ਅਸੀਂ ਕੰਮ ਕਰਦੇ, ਸਾਨੂੰ ਪੈਸਾ ਇੱਕ ਵੀ ਨਹੀਂ ਦਿੱਤਾ, ਠੀਕ ਹੈ, ਸਰਕਾਰ ਨੇ।
ਜਿਹੜੇ ਕੰਮ ਕਰਦੇ ਹੋ ਨਾ, ਉਹ ਕਾ ਪੈਨਸ਼ਨ 'ਚ ਗਏ ਪੈਸੇ, ਉਹ ਕਿਵੇਂ ਗਏ?
ਜਿਹੜੇ ਮੁਲਾਜ਼ਮ ਹੁੰਦੇ ਰੱਖੇ, ਉਹ ਸਾਨੂੰ ਮਿਲਣ ਨਹੀਂ ਦਿੰਦੇ ਜੀ ਗਾਹਾਂ।
ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਸੰਗਤ ਦਰਸ਼ਨਾਂ ਦੇ ਵਿੱਚ ਦਰਸ਼ਨ ਸਿਰਫ ਵੱਡਿਆਂ ਦੇ ਹੁੰਦੇ ਨੇ, ਗਰੀਬ ਮਜ਼ਦੂਰ ਤਾਂ ਸੀਐਮ ਸਾਹਿਬ ਦੇ ਨਜ਼ਰ ਹੀ ਨਹੀਂ ਪੈਂਦੇ। ਤਾਜ਼ਾ ਮਿਸਾਲ ਮੁੱਖ ਮੰਤਰੀ ਦੇ ਆਪਣੇ ਜੱਦੀ ਹਲਕੇ ਲੰਬੀ ਤੋਂ ਸਾਹਮਣੇ ਆਈ, ਜਿੱਥੇ ਪਿੰਡ ਸਿੰਘੇਵਾਲਾ ਦੇ MNREGA ਮਜ਼ਦੂਰ ਸੀਐਮ ਸਾਹਿਬ ਨੂੰ ਆਪਣਾ ਦੁੱਖੜਾ ਸੁਣਾਉਣ ਪੁੱਜੇ ਸੀ, ਪਰ ਵਿਰੋਧ ਕਰ ਰਹੇ ਇਹਨਾਂ ਲੋਕਾਂ ਨੂੰ ਅਕਾਲੀ ਲੀਡਰਾਂ ਤੇ ਪੁਲਿਸ ਨੇ ਮੁਲਾਕਾਤ ਦਾ ਭਰੋਸਾ ਦਿਵਾ ਕੇ ਸ਼ਾਂਤ ਕਰ ਦਿੱਤਾ। ਤੇ ਜਦੋਂ ਵਾਰੀ ਮਿਲਣ ਦੀ ਆਈ ਤਾਂ ਇਹ ਲੋਕ ਵੇਖਦੇ ਹੀ ਰਹਿ ਗਏ ਤੇ ਬਾਦਲ ਸਾਹਿਬ ਦਾ ਕਾਫਿਲਾ ਇਹਨਾਂ ਦੇ ਦਰਸ਼ਨ ਕੀਤੇ ਬਿਨਾਂ ਹੀ ਨਿਕਲ ਗਿਆ। ਵੱਡੀ ਗੱਲ ਇਹ ਵੀ ਹੈ ਕਿ ਇਹ ਲੋਕ ਸੀਐਮ ਬਾਦਲ ਤੋਂ ਕੋਈ ਗ੍ਰਾਂਟ ਮੰਗਣ ਨਹੀਂ ਸੀ ਆਏ, ਬਲਕਿ ਆਪਣੀ ਮਿਹਨਤ ਦਾ ਹੱਕ ਮੰਗਣ ਆਏ ਸੀ।
ਇਹਨਾਂ ਨਾਲ ਤਾਂ ਗੱਲ ਕਰੀਏ ਵੀ ਇਹ ਸਾਰਾ ਦਿਨ ਬੱਠਲ ਚੱਕਦੇ ਹਾਂ ਅਸੀਂ, ਬੁੱਢੇ ਬੰਦੇ 80 80 ਸਾਲ ਦੇ ਆ, ਸਾਨੂੰ ਪੈਸਾ ਨਹੀਂ ਆ ਰਿਹਾ। 7 ਮਹੀਨੇ ਹੋ ਗਏ ਸਾਨੂੰ ਕੰਮ ਕਰਨ ਨੂੰ ਚੇਤ ਵੇਲੇ ਦਾ।
ਵਿਰੋਧ ਜੀ ਸਾਡੇ ਨਰੇਗੇ ਦੇ ਪਾਸੇ ਗਰੀਬ ਆਦਮੀ ਮਰ ਮਰ ਕੇ, ਖੱਪ ਖੱਪ ਕੇ ਮਰਦੇ ਆ, ਉਹੀ ਦਿਹਾੜੀ ਕਰਨੀ ਆ, ਉਹੀ ਨੇ ਆਉਂਦੇ।
ਮਿਲੇ ਮੁੱਖ ਮੰਤਰੀ ਨੂੰ ਮਿਲੇ ਤੁਸੀਂ?
ਸਾਨੂੰ ਮਿਲਣ ਨਹੀਂ ਦਿੰਦੇ। ਸਾਡੇ ਪੁਲਿਸ ਵਾਲੇ ਜਿਹੜੇ ਮੁਲਾਜ਼ਮ ਹੁੰਦੇ ਰੱਖੇ, ਉਹ ਸਾਨੂੰ ਮਿਲਣ ਨਹੀਂ ਦਿੰਦੇ ਜੀ ਗਾਹਾਂ।
ਅਸੀਂ ਜਦਾਈ ਕਰਦੇ ਆ ਜੀ, ਨਾ ਤਾਂ ਸਾਡੇ ਨਰੇਗਾ ਵਾਲੇ ਪੈਸੇ ਆਏ ਆ। ਸਾਨੂੰ 4 ਸਾਲ ਹੋ ਗਏ ਕੰਮ ਕਰਿਆ ਨੂੰ, ਠੰਡਾ 'ਚ ਅਸੀਂ ਕੰਮ ਕਰਦੇ ਆ, ਸਾਨੂੰ ਪੈਸਾ ਇੱਕ ਵੀ ਨਹੀਂ ਦਿੱਤਾ, ਠੀਕ ਹੈ, ਸਰਕਾਰ ਨੇ। ਨਹੀਂ ਜੀ, ਸਾਨੂੰ ਨਹੀਂ ਮਿਲਣ ਦਿੱਤਾ। ਅਸੀਂ ਕਿਹਾ ਸੀ ਸਾਨੂੰ ਮਿਲਾਓ ਤੇ ਫੇਰ ਮਿਲਾਵਾਂਗੇ, ਠਹਿਰ ਕੇ। ਕਦੋਂ ਮਿਲਾਵਾਂਗੇ? ਜਦੋਂ ਤੁਰ ਗਏ ਉਦੋਂ ਮਿਲਾਉਣਗੇ ਸਾਨੂੰ।